ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On pro punjabi, ਮੈਂ ਤੁਹਾਡਾ ਆਪਣਾ ਗੁਰਜੀਤ ਸਿੰਘ ਸੰਧੂ। ਅੱਜ ਬਾਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਅਸੀਂ ਸਰਸਾ ਮਾਨਸਾ ਜਿਹੜਾ ਬਾਰਡਰ ਹੈਗਾ ਝੰਡਾ ਖੁਰਦ ਵਿਖੇ, ਅਸੀਂ ਉਸ ਇਸ ਟਾਈਮ ਉੱਥੇ ਜਿਹੜਾ ਮੌਜੂਦ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਕਿਸਾਨਾਂ ਨੂੰ, ਕਿਸਾਨ ਜਥੇਬੰਦੀਆਂ ਨੂੰ ਰੋਕਣ ਵਾਸਤੇ ਜਿਹੜੀ ਹਰਿਆਣਾ ਪ੍ਰਸ਼ਾਸਨ ਵੱਲੋਂ ਜਿਹੜੀ ਕੋਸ਼ਿਸ਼ ਹੈ ਜਿਹੜੀ ਅ, ਕੀਤੀ ਜਾ ਰਹੀ ਹੈ ਤੇ ਸੜਕ ਦੇ ਉੱਪਰ ਕਿੱਲ ਤੱਕ ਵੀ ਜਿਹੜੇ ਹੈ ਲਗਾਏ ਗਏ ਆ ਤਾਂ ਕਿ ਕਿਸਾਨਾਂ ਨੂੰ ਕਿਸੇ ਵੀ ਤਰੀਕੇ ਨਾਲ ਹੈ ਜਿਹੜਾ ਅੱਗੇ ਨਾ ਜਾਣ ਦਿੱਤਾ ਜਾਵੇ। ਤੁਹਾਨੂੰ ਦੱਸ ਦਈਏ ਕਿ ਅਸੀਂ ਇਸ ਵਕਤ ਜਦੋਂ ਮਾਨਸਾ ਤੋਂ ਸਰਸਾ ਨੂੰ ਜਾਂਦੇ ਹਾਂ ਤੇ ਝੰਡਾ ਖੁਰਦ ਦੇ ਕੋਲ ਜੋ ਹਰਿਆਣਾ ਬਾਰਡਰ ਹੈ ਉੱਥੇ ਅਸੀਂ ਮੌਜੂਦ ਹਾਂ ਤੇ ਇਸ ਟਾਈਮ ਉੱਥੋਂ ਬਿਲਕੁਲ ਰੋਡ ਨੂੰ ਜਿਹੜਾ ਬਲੌਕ ਹੈ ਉਹ ਕ- ਕੀਤਾ ਜਾ ਚੁੱਕਿਆ ਹੈ ਤੇ ਬਿਲਕੁਲ ਵੀ ਕਿਸਾਨਾਂ ਨੂੰ ਅ, ਜਾਂ ਕਿਸਾਨ ਜਥੇਬੰਦੀਆਂ ਦੇ ਕਿਸੇ ਵੀ ਆਗੂ ਮੈਂਬਰ ਨੂੰ ਅੱਗੇ ਜਿਹੜਾ ਨਹੀਂ ਜਾਣ ਦਿੱਤਾ ਜਾਊਗਾ। ਤਾਂ ਆਪ ਤੁਹਾਨੂੰ ਇੱਥੇ ਦੱਸ ਦਈਏ ਕਿ ਨ- ਜਿਹੜਾ ਅ, ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਸੀ, ਜਿਵੇਂ ਕਿ ਲਖਮੀਰਪੁਰ ਖੀਰੀ ਦੇ ਅ, ਅਸਲ ਦੋਸ਼ੀਆਂ ਨੂੰ ਸਜ਼ਾ ਦੇਣੀ, ਐਮਐਸਪੀ ਲਾਗੂ ਕਰਨਾ ਜਾਂ ਇਸ ਤਰ੍ਹਾਂ ਦੀਆਂ ਕੁਝ ਹੋਰ ਮੰਗਾਂ ਜਿਵੇਂ ਹੈਗੀਆਂ, ਤਾਂ ਉਹਨਾਂ ਮੰਗਾਂ ਨੂੰ ਲੈ ਕੇ ਕਿਸਾਨਾਂ ਨੇ ਇੱਕ ਤੇਰਾਂ ਫਰਵਰੀ ਨੂੰ ਜਿਹੜਾ ਅ, ਦਿੱਲੀ ਕੂਚ ਕਰਨ ਵਾਸਤੇ ਇੱਕ ਕਾਲ ਕੀਤੀ ਸੀ, ਇੱਕ ਸੱਦਾ ਦਿੱਤਾ ਸੀ, ਜਿਸ ਦੇ ਤਹਿਤ ਹਰਿਆਣਾ ਪ੍ਰਸ਼ਾਸਨ ਵੱਲੋਂ ਸਖਤੀ ਵਰਤਦਿਆਂ ਅੱਜ ਇੱਥੇ ਜਿਹੜਾ ਰੋਡ ਨੂੰ ਪੂਰੀ ਤਰ੍ਹਾਂ ਨਾਲ ਬਲੌਕ ਹੈ ਜਿਹੜਾ ਕੀਤਾ ਹੋਇਆ। ਤੇ ਤੁਹਾਨੂੰ ਅਸੀਂ ਅਪੀਲ ਕਰਾਂਗੇ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਹੈ ਜਿਹੜਾ ਜ਼ਰੂਰ ਕਰ ਦਿਓ ਤਾਂ ਕਿ ਇਹ ਸਾਰੇ ਲੋਕਾਂ ਤੱਕ ਤੇ ਕਿਸਾਨਾਂ ਤੱਕ ਇਹ ਵੀਡੀਓ ਹੈ ਜਿਹੜੀ ਪਹੁੰਚ ਜੇ, ਤਾਂ ਕਿ ਰਾਹਗੀਰਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ। ਇੱਥੋਂ ਤੱਕ ਇਹ ਰੋਡ ਹੈ ਜਿਹੜਾ ਸੀਲ ਕੀਤਾ ਗਿਆ ਹੈ ਕਿ ਐਮਰਜੈਂਸੀ ਸੇਵਾਵਾਂ ਤੱਕ ਵੀ ਜਿਹੜੀਆਂ ਬਾਰਡਰ ਬੰਦ ਨੇ। ਬਾਰਡਰ ਕਰਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਇਹ ਅ, ਇੰਡੀਆ ਪਾਕਿਸਤਾਨ ਨਹੀਂ, ਇੰਡੀਆ ਪੰਜਾਬ ਵਾਲਾ ਇਹ ਜਿਹੜਾ ਬਾਰਡਰ ਹੈ ਜਿਹੜਾ ਬਣਿਆ ਹੋਇਆ, ਪੰਜਾਬ ਨੂੰ ਇੱਕ ਤਰ੍ਹਾਂ ਨਾਲ ਹਰਿਆਣਾ ਨਾਲੋਂ ਤੇ ਹੋਰ ਜਿਹੜਾ ਕਹਿ ਸਕਦੇ ਆ ਵੀ ਸਟੇਟਾਂ ਨਾਲੋਂ ਬਿਲਕੁਲ ਹੈ ਜਿਹੜਾ ਤੋੜ ਦਿੱਤਾ ਗਿਆ ਹੈਗਾ। ਤੇ ਆਪਾਂ ਅ, ਇੱਥੇ ਅ, ਤੁਹਾਨੂੰ ਦੁਬਾਰਾ ਫੇਰ ਅਪੀਲ ਕਰਾਂਗੇ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ ਨਵੀਂ ਅਪਡੇਟ ਦੇ ਨਾਲ। ਕੈਮਰਾਮੈਨ ਰਮਨ ਦੇ ਨਾਲ ਗੁਰਜੀਤ ਸਿੰਘ ਸੰਧੂ ਦੀ ਖਾਸ ਰਿਪੋਰਟ।